ਨਾ। ਮੈਂ ਮਿਹਨਤ ਆ ਕੀਤੀ, ਕਦੇ ਹਾੜਾ ਨਹੀਂਓ ਕੀਤਾ। ਪਬਲਿਸਿਟੀ ਲਈ ਕੋਈ ਪਵਾੜਾ ਨਹੀਂਓ ਕੀਤਾ। ਜੋ ਵੀ ਆ ਮਕਾਮ ਅੱਜ ਦਿੱਤਾ ਰੱਬ ਨੇ, ਸਦਾ ਕੀਤੀ ਆ ਸਪੋਰਟ, ਕਦੇ ਸਾੜਾ ਨਹੀਂਓ ਕੀਤਾ। ਮੂੰਹ ਤੇ ਬਾਈ ਬਾਈ, ਵਿੱਚੋਂ ਸਾਲੇ ਰੜਦੇ ਮੇਰੇ ਤੋਂ।
I'm showing love, but they fake though.
ਕੀ ਤੋਂ ਬਣ ਨਹੀਂਓ ਹੁੰਦਾ ਉਹ ਸੜਦੇ ਮੇਰੇ ਤੋਂ। ਕਈ ਫਾਇਦੇ ਤੇ ਖਬਰਾਂ ਨੇ ਕੱਢਦੇ ਮੇਰੇ ਚੋਂ। ਕਈ ਖੁਦ ਨੂੰ ਬਣਾਉਣਾ ਚਾਹੁੰਦੇ ਮੇਰੇ ਵਰਗਾ, ਕਈ ਜ਼ਿੰਦਗੀ ਜਿਉਣੀ ਕਿਵੇਂ ਪੜ੍ਹਦੇ ਮੇਰੇ ਤੋਂ। ਓ ਲੋਕਾਂ ਦੀਆਂ ਰਹਿੰਦੇ ਜਿਹੜੇ ਗੱਲਾਂ ਮਾਰਦੇ ਆ, ਉਹਨਾਂ ਵਿੱਚ ਦੱਸੋ ਗੱਲਬਾਤ ਕਿੰਨੀ ਹੋਊ? ਜੋ ਸ਼ਕਲ ਤੋਂ ਦੇਖ ਮੈਨੂੰ ਜੱਜ ਕਰਦੇ ਆ, ਉਹਦੀ ਖੁਦ ਆਪਣੀ ਔਕਾਤ ਕਿੰਨੀ ਹੋਊ? ਮੈਂ ਚੜ੍ਹਦੇ ਤੇ ਲਹਿ ਗਏ ਜਿਹੜੇ ਦਿਨਾਂ ਜਿਹਾ ਨੀ ਆ, ਸਾਫ਼ ਦਿਲ ਗਾਰਬੇਜ।